ਦੇਖੋ, ਸਵਾਲ ਇਹ ਹੈ ਕਿ ਸਵਾਲ ਇਹ ਨਹੀਂ ਹੈ ਕਿ ਉਹਨਾਂ ਨੂੰ ਸਸਪੈਂਡ ਕਰਤਾ ਜਾਂ ਨਹੀਂ ਕਰਤਾ। ਸਸਪੈਂਡ ਦਾ ਤੇ ਬਹਾਲੀ ਦਾ ਸਵਾਲ ਨਹੀਂ, ਸਵਾਲ ਇਹ ਹੈ ਕਿ ਜਿਹੜਾ ਉਹਨਾਂ ਦੋਸ਼ ਲਾਇਆ ਪੰਜ ਸੌ ਕਰੋੜ ਦਾ, ਉਹ ਦੋਸ਼ ਬੜਾ ਗੰਭੀਰ ਹੈ। ਉਹਦੇ ਤੋਂ ਅੱਗੇ ਸੁਨੀਲ ਜਾਖੜ ਜੀ ਨੇ ਕਿਹਾ ਕਿ ਸਾਢੇ ਤਿੰਨ ਸੌ ਕਰੋੜ ਰੁਪਈਆ ਉਹ ਜਿਹੜਾ ਚੰਨੀ ਸਾਹਿਬ ਨੇ ਦਿੱਤਾ, ਚੰਨੀ ਸਾਹਿਬ ਨੇ ਜੋ ਚੀਫ ਮਿਨਿਸਟਰੀ ਲਈ ਆ, ਉਹ ਕਹਿੰਦੇ ਜੀ ਸਾਢੇ ਤਿੰਨ ਸੌ ਕਰੋੜ ਰੁਪਈਆ ਦਿੱਤਾ। ਔਰ ਸਰ, ਜਦੋਂ ਪੈਸੇ ਦਿੱਤੇ ਉਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀਗੇ ਕਾਂਗਰਸ ਦੇ। ਸਰ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਪਸ਼ਟ ਕਰਨ ਕਿ ਪੈਸੇ ਕਿੱਥੇ ਗਏ, ਪੈਸਾ ਆਇਆ ਕਿੱਥੋਂ, ਇਹ ਕਿ ਇੰਡਸਟਰੀ ਵਾਲਿਆਂ ਕੋ ਆਇਆ, ਕਿਹਦੇ ਕੋ ਆਇਆ, ਕਿਸਾਨਾਂ ਦਾ ਪੈਸਾ ਹੈ, ਨੌਜਵਾਨਾਂ ਦਾ ਪੈਸਾ ਕਿਹਦਾ ਸੀਗਾ। ਤੀਜੀ ਗੱਲ, ਜਿਹੜਾ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਬਾਜਵੇ ਨੇ ਤੇ ਬੱਲਾ ਜਿਹੜਾ ਵੜਿੰਗ ਨੇ ਪੈਸੇ ਲਏ ਆ ਟਿਕਟ ਦੇ, ਸਰ ਉਹ ਪਹਿਲਾਂ ਹੀ ਰੌਲਾ ਸੀਗਾ। ਤਰਨਤਾਰਨ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਦਿੱਤੀ ਉਹਦੇ ਬਾਰੇ ਪਹਿਲਾਂ ਹੀ ਸਭ ਲੋਕ ਕਹਿੰਦੇ ਕਿ ਪੈਸਾ ਲੈ ਕੇ ਟਿਕਟ ਲੈ ਕੇ। ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ। ਔਰ ਮੇਰਾ ਖਿਆਲ ਪ੍ਰਤਾਪ ਬਾਜਵੇ ਨੂੰ ਤੇ ਰਾਜੇ ਵੜਿੰਗ ਨੂੰ, ਜਿੰਨੇ ਉਹਨਾਂ ਤੇ ਗੰਭੀਰ ਦੋਸ਼ ਲੱਗੇ ਆ, ਦੋਵਾਂ ਨੂੰ ਜਿਹੜਾ ਅਸਤੀਫਾ ਦੇ ਦੇਣਾ ਚਾਹੀਦਾ ਆਪਣੇ ਅਹੁਦਿਆਂ ਤੋਂ।